ਅੱਜ ਆਪਾਂ ਇਸ ਡੇਰੇਦਾਰ ਦੀ ਗੱਲ ਕਰਦੇ ਹਾਂ। ਜੋ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਉਹ ਅਖੌਤੀ ਸਾਧ ਆ। ਇਸ ਡੇਰੇ ਦੇ ਵਿੱਚ ਜਾਤ ਪਾਤ ਨੂੰ ਲੈ ਕੇ ਜਿਹੜਾ ਬੜਾ ਰੌਲਾ ਪਿਆ ਸੀ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਡੇਰੇਦਾਰ ਜਿਹੜਾ ਅਖੌਤੀ ਸਾਧ ਆ, ਦੇਖੋ ਕਿਵੇਂ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਕੁਰਸੀ ਡਾਹ ਕੇ ਜਿਹੜਾ ਇੱਕ ਕੇਲੇ ਵੰਡ ਰਹੇ ਆ। ਅਖੌਤੀ ਸਾਧ ਨੂੰ ਹੋਰ ਕੋਈ ਜਗ੍ਹਾ ਨਹੀਂ ਲੱਭੀ। ਗੁਰੂ ਗ੍ਰੰਥ ਸਾਹਿਬ ਦੀ ਬਰਾਬਰ ਦੇਖੋ ਪਾਲਕੀ ਸਾਹਿਬ ਆ, ਬਰਾਬਰ ਹੀ ਅਖੌਤੀ ਸਾਧ ਆ ਉਸ ਕੁਰਸੀ ਤੇ ਬੈਠਾ। ਬੇਸ਼ੱਕ ਕੁਝ ਕੁ ਜਥੇਬੰਦੀਆਂ ਨੇ ਵਿਰੋਧ ਕੀਤਾ, ਨਹੀਂ ਸਾਰਿਆਂ ਦੇ ਤਾਲੇ ਲੱਗੇ ਹੋਏ ਆ। ਸ੍ਰੀ ਅਕਾਲ ਤਖਤ ਦੇ ਜਥੇਦਾਰ ਆ ਅੱਜ ਕਿੱਥੇ ਆ? ਕਿਉਂ ਨਹੀਂ ਇਹਨਾਂ ਲੋਕਾਂ ਨੂੰ ਨੱਥ ਪਾਉਂਦੇ ਜਿਹੜੇ ਸਰੇਆਮ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀਆਂ ਡਾਹ ਕੇ ਗੁਰੂ ਦਾ ਨਿਰਾਦਰ ਕਰ ਰਹੇ ਆ? ਇੱਕ ਆਪ ਗੁਰੂ ਬਣ ਰਹੇ ਆ ਇਹ। ਤੁਸੀਂ ਇਹਦੀ ਪਹਿਲਾਂ ਵੀ ਵੀਡੀਓ ਦੇਖਿਆ ਹੋਣੀ ਆ ਕਿ ਇਹਨੂੰ ਸੁਪਨੇ ਦੇ ਵਿੱਚ ਕਿਸ ਤਰ੍ਹਾਂ ਦਾ ਵਿਆਹ ਹੁੰਦਾ। ਅੱਗੇ ਲਫ਼ਜ਼ ਮੈਂ ਨਹੀਂ ਵਰਤ ਸਕਦਾ ਜੋ ਇਹਨੇ ਵਰਤੇ ਸੀ ਅਖੌਤੀ ਸਾਧ ਨੇ। ਇਹਨੂੰ ਸੰਗ ਸ਼ਰਮ ਨਹੀਂ ਇਹਨੂੰ, ਨਾ ਇਹਦੀਆਂ ਭੇਡਾਂ ਨੂੰ ਸੰਗ ਸ਼ਰਮ ਆ। ਤੇ ਇਹਨੂੰ ਝੂਟੇ ਮਾਟੇ ਦਿੰਦੀਆਂ ਨੇ ਜਿਹੜੀਆਂ ਇਹਦੀਆਂ ਆਪਾਂ ਭੇਡਾਂ ਕਹਿ ਦਈਏ, ਝੂਟੇ ਮਾਟੇ ਦੇਈ ਜਾਣ, ਸਾਨੂੰ ਤਾਂ ਜੋ ਮਰਜ਼ੀ ਕਰੀ ਜਾਣ, ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਦੇ ਤੱਕ ਮਤਲਬ ਆ, ਸਾਨੂੰ ਨਹੀਂ ਪਤਾ ਜੋ ਕੁਛ ਮਰਜ਼ੀ ਹੋਵੇ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਆਵਾਜ਼ ਚੁੱਕਦੇ ਆ। ਇਹ ਆ ਰੂਮੀ ਵਾਲੇ ਦਾ ਡੇਰਾ, ਇਹਦਾ ਨਾਮ ਆ ਸੁਖਦੇਵ ਸਿੰਘ ਆ, ਭੁੱਚੋ ਵਾਲਾ ਕਹਿ ਦਿੰਦੇ ਆ ਇਹਨੂੰ। ਭੁੱਚੋ ਇਹਦਾ ਡੇਰਾ ਗਾ, ਰੂਮੀ ਉੱਤੇ ਡੇਰਾ ਬਣਾਇਆ ਹੋਇਆ, ਕਾਫੀ ਵੱਡਾ ਡੇਰਾ। ਇੱਥੇ ਜਾਤ ਪਾਤ ਨੂੰ ਇਸ ਡੇਰੇ ਦੇ ਵਿੱਚ ਸਭ ਤੋਂ ਵੱਧ ਬੜਾਵਾ ਦਿੱਤਾ ਜਾਂਦਾ। ਪਿੱਛੇ ਕਾਫੀ ਰੌਲਾ ਪਿਆ ਸੀ ਜਾਤ ਪਾਤ ਨੂੰ ਲੈ ਕੇ, ਜਿਹੜਾ ਇੱਕ ਗਰੀਬ ਤਬਕੇ ਦੇ ਜਿਹੜਾ ਭਾਂਡੇ ਇਹਨੇ ਅਲੱਗ ਰੱਖੇ ਸੀ, ਜਿਹਨੂੰ ਇਹ ਲੋਕ ਨੀਚ ਕਹਿੰਦੇ ਆ, ਜਿਹਨੇ ਗੁਰੂ ਨੇ ਦਰਜਾ ਬਰਾਬਰ ਦਾ ਦਿੱਤਾ ਹੈਗਾ, ਕੋਈ ਜਾਤ ਨਹੀਂ ਕੋਈ ਪਾਤ ਨਹੀਂ, ਪਰ ਇਸ ਡੇਰੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਜਾਤ ਪਾਤ ਪਰਖੀ ਜਾਂਦੀ ਆ। ਇਹ ਦੇਖੋ ਕਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਾ ਹੈਗਾ ਕੁਰਸੀ ਡਾਹ ਕੇ, ਕੇਲੇ ਵੰਡ ਰਹੇ ਆ। ਕਿਸੇ ਦੀ ਮਜਾਲ ਆ ਕਿ ਕੋਈ ਕਹਿ ਦੇ, ਇਸ ਦੀ ਆਵਾਜ਼ ਉਠਾਵੇ ਇਸ ਦੇ ਖਿਲਾਫ, ਪਰ ਨਹੀਂ, ਇਹ ਲੋਕ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਕਿਵੇਂ ਬਣਦੇ ਆ। ਤੁਹਾਨੂੰ ਪਹਿਲਾਂ ਇੱਕ ਇਹਦੀ ਵੀਡੀਓ ਸੁਣੀ ਹੋਣੀ ਤੁਸੀਂ। ਇਹ ਸੌਦਾ ਸਾਧ ਉਸ ਬਲਾਤਕਾਰੀ ਦੀ ਹਮਾਇਤ ਕਰਦਾ ਇਹ ਸਾਧ ਆ। ਦੂਸਰੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਇਹ ਇਹਨੇ ਇੱਥੋਂ ਤੱਕ ਕਿ ਭਿੰਡਰਾਂ ਵਾਲਿਆਂ ਨੂੰ ਜਿਹੜਾ ਅੱਤਵਾਦੀ ਤੱਕ ਕਹਿ ਦਿੱਤਾ ਸੀ ਕਿ ਜੀ ਉਹਨੇ ਫਲਾਨਾ ਕੁਝ ਕੀਤਾ, ਉਹਨੇ ਧਮਕਾ ਕੁਝ ਕੀਤਾ। ਕਹਿੰਦਾ ਇਹ ਸਤਵਾਦੀ ਹੈ, ਇਹ ਆਪਣਾ ਡੇਰਾ ਸੌਦਾ ਸਾਧ ਆ ਬਲਾਤਕਾਰੀ, ਇਹਦੀ ਮਹਿਮਾ ਗਾਈ ਤੇ ਭਿੰਡਰਾਂ ਵਾਲੇ ਦੇ ਖਿਲਾਫ ਇਹ ਨੇ ਜ਼ਹਿਰ ਉਗਲਿਆ। ਇਹ ਲੋਕ ਕੌਣ ਨੇ, ਸਾਨੂੰ ਸਮਝਣਾ ਪਊਗਾ। ਇਹ ਸਿੱਖੀ ਦੇ ਦੁਸ਼ਮਣ ਲੋਕ ਨੇ ਇਹ। ਇਹ ਸਿੱਖਾਂ ਦੀਆਂ ਜਿਹੜੀਆਂ ਆਪਾਂ ਕਹਿੰਦੇ ਕਿ ਜੜ੍ਹਾਂ ਦੇ ਵਿੱਚ ਆ, ਕਿਸ ਤਰ੍ਹਾਂ ਇਹ ਤੇਲ ਦਿੰਦੇ ਆ, ਕਿਸ ਤਰ੍ਹਾਂ ਜੜ੍ਹਾਂ ਵੱਢ ਰਹੇ ਆ, ਇਹ ਸਿੱਖ ਕੌਮ ਨੂੰ ਸੋਚਣਾ ਚਾਹੀਦਾ। ਇਸ ਵੀਡੀਓ ਤੇ ਬਾਬਾ ਰਾਜਾ ਰਾਜ ਸਿੰਘ ਬੋਲਿਆ ਜਾਂ ਇੱਕ ਸਿੱਖ ਆਗੂ ਹਰਦੀਪ ਸਿੰਘ ਮਹਾਰਾਜ ਨੇ ਜਿਹੜਾ ਸ਼ਾਇਦ ਇਹਦੇ ਖਿਲਾਫ ਕੋਈ ਜਿਹੜੀ ਕੰਪਲੇਂਟ ਦਿੱਤੀ ਆ ਐਸਐਸਪੀ ਨੂੰ, ਉਹਨਾਂ ਨੇ ਕਿਹਾ ਕਿ ਕਾਰਵਾਈ ਕਰਾਂਗੇ, ਪਰ ਇਹਨਾਂ ਵੱਡੇ ਲੋਕਾਂ ਤੇ, ਕਿਉਂਕਿ ਇਹਨਾਂ ਦੇ ਮਗਰ ਜਿਹੜੀ ਭੀੜ ਹੁੰਦੀ ਆ ਤੇ ਇਹਨਾਂ ਨੂੰ ਇਸ ਕਰਕੇ ਜਿਹੜਾ ਇਹ ਬੜਾਵਾ ਦਿੱਤਾ ਜਾਂਦਾ ਤੇ ਇਹਨਾਂ ਨੂੰ ਫੜਿਆ ਨਹੀਂ ਜਾਂਦਾ। ਇੱਥੇ ਮੁਕੱਦਮਾ ਦਰਜ ਹੋਣਾ ਚਾਹੀਦਾ। ਸਰੇਆਮ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਾ ਹੈਗਾ, ਕੇਲੇ ਵੰਡ ਰਿਹਾ। ਤੂੰ ਕੇਲੇ ਵੰਡਣੇ ਆ, ਬਾਹਰ ਜਾ ਕੇ ਵੰਡ ਲਾ, ਪਰ ਨਹੀਂ, ਇਹ ਕਹਿੰਦੇ ਆ ਕਿ ਗੁਰੂ ਤੋਂ ਵੱਡੇ ਆ ਅਸੀਂ। ਫਿਰ ਇਹ ਸਫਾਈਆਂ ਦਿੰਦੇ ਆ ਲੋਕ ਆ। ਕਿਵੇਂ ਮੈਂ ਉਹ ਲੋਕਾਂ ਤੇ ਕਹਿਣਾ ਕਿ ਜਿਹੜੇ ਇਹਦੇ ਮੂਹਰੇ ਬੈਠੀਆਂ ਸਾਡੀਆਂ ਬੀਬੀਆਂ, ਉਹ ਲੋਕ ਬੈਠੇ ਨੇ ਇਹਦੇ ਮੂਹਰੇ ਅੰਧੇ ਭਗਤ। ਪਰ ਬੜੇ ਦੁੱਖ ਦੀ ਗੱਲ ਆ ਜਦੋਂ ਇਹੋ ਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਇਸ ਫਰਜ਼ ਬਣਦਾ ਹੈਗਾ ਕਿ ਇਹ ਜਦੋਂ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ ਤੇ ਪਰ ਇਹਦਾ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਇਹਦਾ ਜਿਹੜਾ ਨੋਟਿਸ ਲੈਣਾ ਚਾਹੀਦਾ ਸੀ, ਇਹ ਸਾਧ ਤੇ ਕਾਰਵਾਈ ਵੀ ਕਰਵਾਉਣੀ ਸੀ ਤੇ ਇਹਨੂੰ ਜਿਹੜੀ ਕਿ ਸਜ਼ਾ ਵੀ ਲਾਉਣੀ ਚਾਹੀਦੀ ਆ, ਜਾਂ ਇਸ ਇਹੋ ਜਿਹੇ ਅਖੌਤੀ ਸਾਧਾਂ ਨੂੰ ਜਿਹੜੇ ਕਿ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇ ਰਹੇ ਆ, ਇਹਨਾਂ ਨੂੰ ਪੰਥ ਦੇ ਵਿੱਚੋਂ ਸੇਕਿਆ ਜਾਵੇ ਤਾਂ ਜਾ ਕੇ ਫਿਰ ਮਾੜਾ ਮੋਟਾ ਇਹਨਾਂ ਨੂੰ ਸੋਝੀ ਆਵੇ। ਪਰ ਪਤਾ ਨਹੀਂ ਕਿਉਂ ਲੋਕ ਇਹ ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰ ਰਹੇ ਆ। ਇਹਦੇ ਤੇ ਸੌਦੇ ਸਾਧ ਦੇ ਵਿੱਚ ਕੀ ਫਰਕ ਆ, ਮੈਨੂੰ ਦੱਸ ਦਿਓ। ਉਹਨੇ ਵੀ ਜਿਹੜਾ ਇੱਕ ਉਹ ਆਪਣੇ ਆਪ ਨੂੰ ਇੱਕ ਉਹ ਜਿਹੜਾ ਕਿ ਉਹ ਕੜਾਹਾ ਤਿਆਰ ਕੀਤਾ ਸੀ, ਉਹਦੇ ਵਿੱਚ ਪਾ ਕੇ ਰੰਗ ਬਰੰਗਾ ਜਿਹੜਾ ਆਪਾਂ ਕਹਿੰਦੇ ਰੂਹ ਅਫਜ਼ਾ, ਤੇ ਉਹ ਕਹਿ ਰਿਹਾ ਸੀ ਕਿ ਮੈਂ ਇਹਨਾਂ ਨੂੰ ਇਨਸਾਨ ਬਣਾ ਰਿਹਾ। ਤੇ ਪਹਿਲਾਂ ਇਹਨੂੰ ਪੁੱਛਣਾ ਹੋਵੇ, ਖੋਤੇ ਸੀ ਪਹਿਲਾਂ, ਇਨਸਾਨ ਨਹੀਂ ਸੀ ਇਹ। ਤੇ ਇਹੀ ਹਾਲ ਇਹਨਾਂ ਡੇਰਿਆਂ ਦਾ। ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਆ, ਕੱਲ ਨੂੰ ਇਸ ਤੋਂ ਵੱਡਾ ਕਦਮ ਚੁੱਕਣਗੇ। ਜੇ ਰਹਿੰਦੇ ਸਿੱਖ ਕੌਮ ਨਾ ਬੋਲੀ ਤੇ ਫਿਰ ਤੁਸੀਂ ਪਿੱਟਦੇ ਰਹਿ ਜਾਂਦੇ ਹੋ ਕਿ ਫਲਾਣੇ ਨੇ ਐਂ ਕਰਤਾ ਜੀ, ਫਲਾਣੇ ਨੇ ਧਮਕੇ ਦੇ ਬਾਅਦ ਕਰਤਾ। ਜਿੰਨਾ ਚਿਰ ਤੁਸੀਂ ਬੋਲਦੇ ਨਹੀਂ, ਤੁਹਾਡੇ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਹੈਗਾ, ਵੀਡੀਓ ਘੁੰਮ ਰਹੀ ਹੈ, ਵੀਡੀਓ ਤੁਸੀਂ ਵੇਖ ਰਹੇ ਹੋ ਕਿਵੇਂ ਕੇਲੇ ਧਰੀ ਬੈਠਾ ਗਿਆ ਅਖੌਤੀ ਸਾਧ ਆ, ਪਸਰਿਆ ਪਿਆਗਾ ਕਿਵੇਂ ਸਰਾਲ ਵਾਂਗੂ, ਉੱਠਿਆ ਇਹ ਤੋਂ ਜਾਂਦਾ ਨਹੀਂ, ਚਾਰ ਜਣੇ ਫੜ ਕੇ ਇਹਨੂੰ ਉਠਾਉਂਦੇ ਆ ਤੇ ਰੀਸਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਹਿ ਕੇ ਕਰਦਾਗਾ ਕੁਰਸੀ ਡਾਹ ਕੇ।
ਤੇ ਇਹਦੇ ਉੱਤੇ ਜਿਹੜਾ ਐਕਸ਼ਨ ਲੈਣਾ ਜ਼ਰੂਰੀ ਬਣਦਾ ਸਿੱਖ ਕੌਮ ਨੂੰ, ਸਿੱਖ ਜਥੇਬੰਦੀਆਂ ਨੂੰ ਇਹਦੇ ਉੱਪਰ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਿੱਖ ਕੌਮ ਤੱਕ ਪਹੁੰਚਾ ਦਿਓ, ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਤੱਕ, ਸ੍ਰੀ ਅਕਾਲ ਤਖਤ ਦੇ ਜਥੇਦਾਰ ਤੱਕ ਇਹ ਵੀਡੀਓ ਪਹੁੰਚਣੀ ਜ਼ਰੂਰੀ ਚਾਹੀਦੀ ਆ ਕਿ ਜੇਕਰ ਤੁਸੀਂ ਸਮੇਂ ਰਹਿੰਦੇ ਇਹ ਜਿਹੇ ਅਖੌਤੀ ਸਾਧ ਨੂੰ ਨੱਥ ਨਾ ਪਾਈ ਤਾਂ ਇਹਨਾਂ ਨੇ ਪਤਾ ਨਹੀਂ ਅੱਗੇ ਜਾ ਕੇ ਕੀ ਕੁਝ ਕਰਨਾ। ਇਹਨਾਂ ਨੂੰ ਸੁਪਨੇ ਦੇ ਵਿੱਚ ਇਹਨਾਂ ਦੇ ਵਿਆਹ ਹੋ ਜਾਂਦੇ ਆ, ਸ਼ਰਮ ਨਹੀਂ ਆਉਂਦੀ? ਜਿਹੜਾ ਸਾਹਮਣੇ ਬੀਬੀਆਂ ਬੈਠੀਆਂ ਨੇ, ਦੱਸ ਰਿਹਾ ਕਿ ਸੁਪਨੇ ਦੇ ਵਿੱਚ ਇਹਨੂੰ ਕੀ ਕੀ ਹੋਇਆ ਤੇ ਕੀ ਕੁਝ ਇਹਨੇ ਕੀਤਾ। ਤੇ ਇਸ ਅਖੌਤੀ ਸਾਧ ਦਾ ਜਿਹੜਾ ਕਿ ਜ਼ਰੂਰ ਇਹ ਤੇ ਐਕਸ਼ਨ ਲੈਣਾ ਚਾਹੀਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।